ਆਉਣਾ ਸੀ ਜਨਵਰੀ 'ਚ ਮੇਰੇ ਪੁੱਤ ਨੇ, ਟਿਕਟ ਬੁੱਕ ਕਰਾ ਰੱਖੀ ਸੀ। ਮੈਨੂੰ ਆਂਹਦਾ ਸੀ, ਆਉਣਾ ਮਾਂ ਮੈਂ ਮਿਲਣ ਤੈਨੂੰ। ਸਾਰਾ ਦਿਨ ਗੱਲਾਂ ਕੀਤੀਆਂ ਇੱਕ ਦਿਨ, ਸਾਰਾ ਦਿਨ ਮੇਰੇ ਨਾਲ ਰੱਜ ਕੇ ਗੱਲਾਂ ਕੀਤੀਆਂ, ਮੰਮੀ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਮੈਂ ਹੈਗਾ। ਆਉਣਾ ਸੀ ਜਨਵਰੀ 'ਚ ਮੇਰੇ ਪੁੱਤ ਨੇ, ਟਿਕਟ ਬੁੱਕ ਕਰਾ ਰੱਖੀ ਸੀ। ਮੈਨੂੰ ਆਂਹਦਾ ਸੀ, ਆਉਣਾ ਮਾਂ ਮੈਂ ਮਿਲਣ ਤੈਨੂੰ। ਮੈਨੂੰ ਨਹੀਂ ਸੀ ਪਤਾ ਮੇਰੇ ਨਾਲ ਆ ਭਾਣੇ ਵਰਤ ਜਾਣੇ ਆ। ਮੈਂ ਬੜਾ
ਮਾਤਾ ਜੀ, ਜਸਕਰਨ ਤੁਹਾਡੇ ਨਾਲ ਨਿੱਤ ਗੱਲ ਕਰਦਾ ਸੀ?
ਰੋਜ਼ ਵਾਧੂ ਰੱਜ ਕੇ।
ਜਨਵਰੀ ਦੇ ਵਿੱਚ ਪੰਜਾਬ ਆਉਣਾ ਸੀ ਇਸ ਵੀਰ ਨੇ, ਟਿਕਟ ਵੀ ਬੁੱਕ ਕਰਾ ਲਈ ਸੀ। ਹੁਣ ਦਰਦਨਾਕ ਮੌਤ ਹੋਈ ਹੈ। ਇਸ ਦੇ ਦੋਸਤਾਂ ਵੱਲੋਂ ਹੀ ਕੀਤਾ ਗਿਆ ਕਤਲ। ਮਾਨਸਾ ਦਾ ਇਹ ਨੌਜਵਾਨ ਰਹਿਣ ਵਾਲਾ ਸੀ। ਮਾਪਿਆਂ ਦੇ ਬਹੁਤ ਸਾਰੇ ਸੁਨਹਿਰੀ ਸੁਪਨੇ ਲੈ ਕੇ ਕੈਨੇਡਾ ਗਿਆ ਸੀ। ਮਾਪਿਆਂ ਨੇ 1.5 ਏਕੜ ਜ਼ਮੀਨ ਵੇਚ ਕੇ ਭੇਜਿਆ ਸੀ ਕੈਨੇਡਾ ਵਿੱਚ। ਮਾਪਿਆਂ ਨੇ ਦੱਸਿਆ ਕਿ ਉਹਨਾਂ ਦੇ ਆਰਥਿਕ ਹਾਲਾਤ ਬਹੁਤੇ ਚੰਗੇ ਨਹੀਂ ਆ ਕਿ ਇਸ ਲਈ ਉਹ ਆਪਣੇ ਪੁੱਤਰ ਦੀ ਲਾਸ਼ ਜਿਹੜੀ ਆ ਪੰਜਾਬ ਵਿੱਚ ਲਿਆਉਣ ਦਾ ਇੰਤਜ਼ਾਮ ਵੀ ਨਹੀਂ ਕਰ ਸਕਦੇ। ਪਰਿਵਾਰ ਨੇ ਦੱਸਿਆ ਕਿ ਜਸਕਰਨ ਇੱਕ ਸ਼ਿਫਟ ਤੋਂ ਬਾਅਦ ਦੂਜੇ ਕੰਮ ਤੇ ਜਾ ਰਿਹਾ ਸੀ। ਉੱਥੋਂ ਹੀ ਉਹਨਾਂ ਦੇ ਦੋਸਤਾਂ ਨੇ ਚਾਹ ਪੀਣ ਲਈ ਬਹਾਨੇ ਦੇ ਨਾਲ ਉਸ ਨੂੰ ਦੇ ਬਹਾਨੇ ਬੁਲਾ ਲਿਆ ਤੇ ਲੜਾਈ ਸ਼ੁਰੂ ਕਰ ਲਈ। ਲੜਾਈ ਸ਼ੁਰੂ ਕਰਕੇ ਫਿਰ ਉਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕੀਤਾ ਗਿਆ, ਜਿਸ ਕਰਕੇ ਉਸ ਦੀ ਮੌਤ ਹੋਈ ਹੈ। ਇੱਕ ਦਿਨ ਪਹਿਲਾਂ ਹੀ ਆਪਣੇ ਪਰਿਵਾਰ ਨਾਲ ਫੋਨ ਤੇ ਗੱਲਾਂ ਕਰਕੇ ਕਹਿ ਰਿਹਾ ਸੀ, ਬਹੁਤ ਸਾਰੇ ਤਸੱਲੀਆਂ ਦੇ ਰਿਹਾ ਸੀਗਾ ਕਿ ਆਪਣੇ ਘਰ ਦੀ ਮੈਂ ਗਰੀਬੀ ਦੂਰ ਕਰ ਦਿਆਂਗਾ। ਤੇ ਜਨਵਰੀ ਦੇ ਵਿੱਚ ਇਸ ਮਾਪਿਆਂ ਦੇ ਪੁੱਤ ਨੇ ਆਪਣੇ ਮਾਪਿਆਂ ਨੂੰ ਮਿਲਣ ਆਉਣਾ ਸੀ ਤੇ ਹੁਣ ਕੈਨੇਡਾ ਦੇ ਵਿੱਚ surrey ਦੇ ਵਿੱਚ ਇਸ ਦਾ ਕਤਲ ਕੀਤਾ ਗਿਆ। ਪਰਿਵਾਰ ਦੇ ਜੋ ਹਾਲਾਤ ਆ, ਆਪਾਂ ਤੋਂ ਉਹ ਦੇਖ ਨਹੀਂ ਹੁੰਦੇ।
ਕੀ ਗੱਲ ਬਣ ਗਈ ਬੱਚੇ ਨਾਲ? ਸਾਡੇ ਨਾਲ ਤਾਂ ਚੰਗੀਆਂ ਭਲੀਆਂ ਗੱਲਾਂ ਕਰਦਾ ਕਰਦਾ ਰਾਜੀ ਖੁਸ਼ੀ ਮੇਰੇ ਨਾਲ ਸਾਰਾ ਦਿਨ ਗੱਲਾਂ ਕੀਤੀਆਂ। ਇੱਕ ਦਿਨ ਸਾਰਾ ਦਿਨ ਮੇਰੇ ਨਾਲ ਰੱਜ ਕੇ ਗੱਲਾਂ ਕੀਤੀਆਂ, ਮੰਮੀ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਮੈਂ ਹੈਗਾ। ਆਉਣਾ ਸੀ ਜਨਵਰੀ 'ਚ ਮੇਰੇ ਪੁੱਤ ਨੇ, ਟਿਕਟ ਬੁੱਕ ਕਰਾ ਰੱਖੀ ਸੀ। ਮੈਨੂੰ ਆਂਹਦਾ ਸੀ, ਆਉਣਾ ਮਾਂ ਮੈਂ ਮਿਲਣ ਤੈਨੂੰ। ਮੈਨੂੰ ਨਹੀਂ ਸੀ ਪਤਾ ਮੇਰੇ ਨਾਲ ਆ ਭਾਣੇ ਵਰਤ ਜਾਣੇ ਆ। ਮੈਂ ਬੜਾ ਮੇਰੇ ਨੂੰ ਨਾ ਦਿਨੇ ਵੀ ਗੱਲ ਕਰ, ਰਾਤ ਵੀ ਗੱਲ ਕਰ, ਉਹਨੇ ਓਨਾ ਚਿਰ ਸੌਣਾ ਨਾ ਜਿੰਨਾ ਚਿਰ ਮੇਰੇ ਪੁੱਤ ਨੇ ਵੀਡੀਓ ਕਾਲ ਤੇ ਮੇਰੇ ਨਾਲ ਗੱਲ ਨਾ ਕਰ ਲੈਣੀ। ਹਾਏ, ਮੈਨੂੰ ਸਿਦਕ ਨਹੀਂ ਸੀ ਆਉਂਦਾ ਓਨਾ ਚਿਰ। ਮੈਨੂੰ ਆਖਣਾ, ਮੰਮੀ ਤੂੰ ਟੈਨਸ਼ਨ ਕਿਸੇ ਗੱਲ ਦੀ ਨਹੀਂ ਲੈਣੀ, ਮੈਂ ਹੈਗਾ। ਨਹੀਂ ਹੋਈ, ਉਦੋਂ ਇੱਕ ਦਿਨ ਪਹਿਲਾਂ ਹੋਈ ਆ ਗੱਲ। ਰਾਤ ਨੂੰ ਉਦਣ 8:30 ਵਜੇ ਮੇਰੇ ਨਾਲ ਗੱਲ ਹੋਈ ਆ। ਆਂਹਦਾ ਸੀ, ਮੰਮੀ ਮੈਂ ਕੰਮ ਤੋਂ ਆਇਆ ਤੇ ਕੰਮ ਤੇ ਹੀ ਚੱਲਿਆ, ਸਿੱਧਾ ਸਿੱਧਾ ਕੰਮ ਤੇ ਜਾਣਾ ਪਿਆ ਮੈਂ। ਤਾਂ ਮੈਨੂੰ ਨਹੀਂ ਸੀ ਪਤਾ ਕਿਹੜੇ ਕੰਮ ਤੇ ਜਾਂਦਾ ਪਿਆ, ਮੈਨੂੰ ਨਹੀਂ ਪਤਾ। ਇਹਨੂੰ 2 ਸਾਲ ਹੋ ਗਏ ਵੀਰ, 2 ਸਾਲ ਹੋ ਗਿਆ, ਮਹੀਨਾ ਘੱਟ ਰਹਿ ਗਿਆ, 2 ਸਾਲ ਹੋ ਜਾਣਗੇ ਗਾਂਹ ਦਸੰਬਰ 'ਚ।
ਮਾਤਾ ਜੀ, ਹੁਣ ਆਪਾਂ ਸਰਕਾਰ ਤੋਂ ਕੀ ਮਦਦ ਮੰਗਦੇ ਹਾਂ?
ਮੈਨੂੰ ਸਮਝ ਨਹੀਂ ਆਉਂਦੀ ਕੀ ਮੰਗਾਂ। ਮੈਂ ਤਾਂ ਪੁੱਤ ਹੀ ਮੰਗਦੀ ਹਾਂ।
ਮੈਂ ਤਾਂ ਪੋਤੀ ਮੰਗਨੀ, ਮੈਨੂੰ ਤਾਂ ਪੋਤੀ ਲਿਆ ਦਿਓ, ਮੇਰਾ ਤਾਂ ਪੋਤੀ ਆ ਜੇ।
ਸਾਡਾ ਜਿਵੇਂ ਗਿਆ ਉਵੇਂ ਹੀ ਆ ਜੇ।
ਹਾਏ, ਮੇਰਾ ਤਾਂ ਪੋਤਾ ਜੇ ਮੈਨੂੰ, ਹਾਏ, ਮੇਰਾ ਤਾਂ ਪੋਤਾ ਜੇ।
ਅਸੀਂ ਘੁੱਟ ਕੇ ਜੱਫਾ ਪਾ ਕੇ ਮਿਲ ਗਏ ਉਹਨੂੰ, ਅਸੀਂ ਘੁੱਟ ਕੇ ਮਿਲ ਕੇ ਉਹਨੂੰ ਤੋਰਿਆ ਸੀ। ਉਹ ਵੀ ਸਾਡਾ ਆ ਜੇ।
ਹਾਏ,
ਸਾਡਾ ਕਿਉਂ ਤੇ ਐਵੇਂ ਹੋ ਗਿਆ, ਕਿਉਂ ਮਾਰਿਆ ਗਿਆ?
ਹਾਏ, ਮੇਰਾ ਤਾਂ ਪੋਤੀ ਆ ਜੇ।
ਹਾਏ, ਹਾਏ, ਸਾਡਾ ਗੱਭਰੂ ਪੁੱਤਰ ਸੀ।
ਹਾਏ, ਉਹਦਾ ਤਾਂ ਕਿਸੇ ਨਾਲ ਵੈਰ ਨਹੀਂ ਸੀ।